ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 6 ਅਤੇ 7 ਪਾਵ ਦੀ ਰਾਤ ਨੂੰ ਆਪਣੇ ਪਰਿਵਾਰ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਨੂੰ ਅਲਵਿਦਾ ਆਖਿਆ ਸੀ ਉਸ ਦਿਨ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਕਿਲਾ ਅਨੰਦਗੜ੍ਹ ਸਾਹਿਬ ਜਿੱਥੇ ਗੁਰੂ ਜੀ ਨਿਵਾਸ ਕਰਦੇ ਸਨ ਇੱਕ ਕੀਰਤਨ ਦਰਬਾਰ ਅਤੇ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਵਿਸ਼ਾਲ ਨਗਰ ਕੀਰਤਨ ਵਿੱਚ ਸ਼ਿਰਕਤ ਕਰਦੇ ਹੋਏ ਤੜਕਸਾਰ ਕਿਲਾ ਆਨੰਦਗੜ੍ਹ ਤੋਂ ਤੱਕ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੇ ਜਿੱਥੇ ਇਸ ਵਿਸ਼ਾਲ ਨਗਰ ਕੀਰਤਨ ਦਾ ਪਰਵਾਅ ਸਵਾਗਤ ਕੀਤਾ ਗਿਆ ਇਹ ਨਗਰ ਕੀਰਤਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਹੁੰਦਾ ਹੋਇਆ ਅਗਲੇ ਪੜਾਅ ਤੇ ਜਾਵੇਗਾ ਇਸ ਮੌਕੇ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਵੀ ਸ਼ਿਰਕਤ ਕੀਤੀ ਇਸ ਨਗਰ ਕੀਰਤਨ ਤੋਂ ਪਹਿਲਾਂ ਰਾਤ ਸਮੇਂ ਕਿਲਾ ਨੰਦਗੜ੍ਹ ਸਾਹਿਬ ਵਿਖੇ ਕੀਰਤਨ ਦਰਬਾਰ ਵੀ ਕਰਵਾਇਆ ਗਿਆ ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਦਿਆਂ ਕੀਰਤਨ ਦਰਬਾਰ ਕੀਤਾ ਗਿਆ ਹਜ਼ਾਰਾਂ ਦੇ ਗਿਣਤੇ ਵਿੱਚ ਸਿੱਖ ਸੰਗਤਾਂ ਨੇ ਇਸ ਕੀਰਤਨ ਦਰਬਾਰ ਦਾ ਅਨੰਤ ਮਾਨਿਆ ਅੱਜ ਦਾ ਦਿਨ ਸਿਰਕੇ ਇਤਿਹਾਸ ਦੇ ਬਲਕਿ ਮਾਕਾ ਜ਼ਿੰਦਾ ਸੇ ਇਤਿਹਾਸ ਦੇ ਉਨਾ ਪੰਨਿਆਂ ਤੇ ਸ਼ੁਰੂਆਤ ਹੁੰਦੀ ਹੈ ਜਿਸ ਪੰਨਿਆਂ ਤੇ ਪਹੁੰਚ ਕੇ ਦੁਨੀਆ ਦੀ ਕੋਈ ਵੀ ਅੱਕ ਨਾਮ ਹੋਏ ਬਿਨਾ ਰਹਿ ਨਹੀਂ ਸਕਦੀ ਕਿਸ ਦੀ ਕੋਈ ਵੀ ਮਿਸਾਲ ਦੁਨੀਆ ਦੇ ਵਿੱਚ ਨਾ ਹੈ ਬਿਨਾਂਹੀ ਹੋ ਸਕਦੀ ਹੈ ਫਿਰ ਕੁਰਬਾਨੀਆਂ ਦੀ ਜਿਹੜੀ ਹੈ ਸਾਰੀ ਮਿਸਾਲਾਂ ਪਾ ਦਿੱਤੀਆਂ ਗਈਆਂ ਅੱਜ ਦੇ ਦਿਨ ਸਪੈਸ਼ਲ ਤਾਮਨੋਂ ਬਾਦਸ਼ਾਹ ਦਰवेश ਗੁਰੂ ਗੋਬਿੰਦ ਸਿੰਘ ਜੀ ਵੱਲੋਂ ਨਨਕਾਪੁਰ ਸਾਹਿਬ ਦਾ ਜਿਹੜਾ ਕਿਲਾ ਪਰਿਵਾਰ ਸ ਵਿੱਚ ਛੱਡਿਆ ਜਾਂਦਾ ਹੈ ਤੇ ਅੱਜ ਠੀਕ ਅੱਜ ਰਾਤ ਨੂੰ ਸਾਰੀ ਸੰਗਤਾਂ ਬਹੁਤ ਹੀ ਸ਼ਰਧਾਪੂਰਵਕ ਨਾਲ ਇਥੋਂ ਕਿਲਾ ਛੱਡ ਦੁਬਾਰੋ ਕੇਸਗਰ ਸਾਹਿਬ ਨੂੰ ਪਹੁੰਚਣ ਗਿਆ ਉਸ ਤੋਂ ਬਾਅਦ ਇਹ ਸਫਰ ਸ਼ਹਾਦਤ ਸਰਸਾ ਦਰਿਆ ਤੇ ਪਹੁੰਚਦਾ ਜਿੱਥੇ ਸੁਪੇਸ਼ ਪਿੱਤਾ ਦਾ ਪਰਿਵਾਰ ਆਪਾਂ ਨੂੰ ਬਤਾ ਕੇ ਛੋਕੇ ਸਾਹਿਬ ਦਾ ਦੇ ਨਾਲ ਸੇ ਵੱਡੇ ਸਾਹਿਬਾਂ ਦੇ ਨਾਲ ਇਹ ਕੱਲ੍ਹ ਫਿਰ ਸਪੋਰਟ ਸਾਹਿਬ ਦੇ ਵਿੱਚ ਚਫਾਰ ਦੀ ਗੱਡੀ ਦੇ ਵਿੱਚ ਜਿਹੜੇ ਸਾਹਿਬ ਜਾਂਦੇ ਉਹਦੀ ਸ਼ਹਾਦਤ ਹੁੰਦੀ ਹੈ ਤੇ ਉਸ ਤੋਂ ਬਾਅਦ ਜ਼ਹੰਮ ਦੇ ਵਿੱਚ ਕਿਵੇਂ ਚੁਕੇ ਸਾਹਿਬ ਜਾਂਦੇ ਨੇ ਇਹ ਪਤਾ ਕੁਝ ਨਹੀਂ ਬਣਦਾ ਜਾਂਦਾ ਅਗਲਾ ਹਫਤਾ ਸੀ ਕਿਤੇ ਆਸ ਤੇ ਨਹੀਂ ਅਫਾਤ ਹੀ ਗੰਭੀਰ ਹੈ ਕਿ ਅੱਜ ਸਾਰੇ ਪੰਜਾਬ ਲੋਕ ਪੂਰੇ ਵਿਸ਼ਵ ਸੰਗਠਨ ਨਾਲ ਮੁਸਾਫਾ ਕਰਕੇ ਇਸ ਸਫਰ-ਏ-ਸ਼ਹਾਦਤ ਦੀਆਂ ਨਮ ਅੱਖਾਂ ਦੇ ਨਾਲ ਸ਼ਰਵਾਤ ਕਰਦੇ ਨੇ ਇਹ ਸਫਰ-ਏ-ਸ਼ਹਾਦਤ ਜਿਲਾਨੰਦਗੜ੍ਹ ਸਾਹ ਤੋਂ ਸ਼ੁਰੂ ਹੋ ਕੇ ਜਿਵੇਂ ਜਿਵੇਂ ਉਸੇ ਇਤਿਹਾਸ ਉਸੇ ਪਿੰਡੇ ਦੇ ਉੱਤੇ ਜਾਉਂਗਾ ਤੇ ਮਹਾਨ ਜਿਹੜੀ ਸਾਡੀ ਸਾਧਨ ਹੈ ਉਸ ਨੂੰ ਅਸੀਂ ਹਰ ਇੱਕ ਤੱਤ ਦੇ ਨਾਲ ਸਜਦਾ ਕਰਾਉਂਦੇ ਰੂਪਨਗਰ ਤੋਂ ਅਮਰਜੀਤ ਮੰਦਿਰ ਦੀ ਰਿਪੋਰਟ